ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes two point zero। ਅੱਜ ਇੱਕ ਨਵਾਂ ਚੈਪਟਰ ਕਰਨ ਲੱਗੇ ਹਾਂ। ਚੈਪਟਰ ਦਾ ਨਾਮ ਹੈਗਾ Production Function and Return to Factor, Microeconomics of course। ਤੇ ਪ੍ਰੋਡਕਸ਼ਨ ਫੰਕਸ਼ਨ ਨੂੰ ਸਮਝਣ ਤੋਂ ਪਹਿਲਾਂ ਪ੍ਰੋਡਕਸ਼ਨ ਦਾ ਇੱਕ ਸਿੰਪਲ ਜਿਹਾ ਪ੍ਰੋਸੀਜਰ ਸਮਝ ਲਓ। ਪਹਿਲਾਂ ਸਿੰਪਲ ਜਿਹੀਆਂ ਗੱਲਾਂ, because ਅਗਰ ਸਿੱਧਾ ਮੈਂ ਇਹ ਦੱਸਿਆ ਤਾਂ ਬਹੁਤ ਸਾਰੇ ਰਾਹ ਦੇ ਵਿੱਚ ਡਾਊਟ ਖੜੇ ਹੋਣਗੇ, ਤਾਂ ਪਹਿਲਾਂ ਹੀ ਉਹ ਨਿਬੇੜ ਦਈਏ। ਦੇਖੋ ਜ਼ਰਾ, ਸਿੰਪਲ ਪ੍ਰੋਸੈਸ ਹੁੰਦੀ ਹੈ, ਕੁਝ ਇਨਪੁਟ ਹੁੰਦਾ, ਉਹਦੇ ਉੱਤੇ ਫਿਰ ਆਪਾਂ ਕੁਝ ਪ੍ਰੋਸੈਸ ਕਰਦੇ ਹਾਂ, ਫਿਰ ਜਾ ਕੇ ਆਪਾਂ ਨੂੰ ਮਿਲਦੀ ਹੈ ਆਊਟਪੁੱਟ। ਠੀਕ, ਆਪਣੀ ਮੇਨ ਗੱਡੀ ਖੜੀ ਹੈ ਇਹਦੇ ਉੱਤੇ, ਇਸ ਨੂੰ ਸਮਝਣਾ ਇਨਪੁਟ ਨੂੰ। ਪ੍ਰੋਸੈਸਿੰਗ ਤਾਂ ਚਲੋ ਬਟਨ ਦਬਾਣਾ, ਮਸ਼ੀਨ ਚੱਲਣੀ ਹੈ, ਉਸ ਤੋਂ ਬਾਅਦ ਕੁਝ ਨਾ ਕੁਝ ਤਾਂ ਹੋ ਹੀ ਜਾਣਾ। ਮੇਨ ਤਾਂ ਆਪਣਾ ਸਾਰਾ ਕੁਝ ਇਸ ਤੇ ਡਿਪੈਂਡ ਹੈ। ਹੁਣ ਜਿਹੜੀ ਇਨਪੁਟ ਹੈ, ਇਹ ਬੇਸਿਕਲੀ ਥੋੜਾ ਬ੍ਰੋਡਰ ਪੁਆਇੰਟ ਆਫ View ਦੱਸਦਾ, ਇੱਥੇ ਕੰਮ ਘੱਟ ਆਏਗਾ, ਪਰ ਨਾਰਮਲੀ ਉਹ ਚੀਜ਼ਾਂ ਇਦਾਂ ਹੁੰਦੀਆਂ ਨੇ ਤਾਂ ਉਹ ਦਿਮਾਗ 'ਚ ਆਉਣਗੀਆਂ ਡਾਊਟ ਬਣ ਕੇ। ਸਮਝਿਓ, ਇਨਪੁਟ ਦੋ ਤਰ੍ਹਾਂ ਦਾ, ਇੱਕ ਹੁੰਦਾ ਫੈਕਟਰ ਇਨਪੁਟ, ਇੱਕ ਹੁੰਦਾ ਨੋਨ ਫੈਕਟਰ ਇਨਪੁਟ। ਠੀਕ, ਫੈਕਟਰ ਇਨਪੁਟ ਤੇ non factor input. Non factor input ਦਾ ਮਤਲਬ ਹੁੰਦਾ ਰਾ ਮਟੀਰੀਅਲ। ਜਿਵੇਂ ਇਸ ਮਾਰਕਰ ਨੂੰ ਬਣਾਉਣ ਵਾਸਤੇ ਪਲਾਸਟਿਕ ਲੱਗਿਆ ਹੋਊਗਾ, ਥੋੜੀ ਜਿਹੀ ਅੰਦਰ ਕੋਟਨ ਵੀ ਹੈਗੀ ਹੈ, ਹੋਰ ਵੀ ਇੰਕ ਵਗੈਰਾ, ਰਾਅ ਮਟੀਰੀਅਲ। ਠੀਕ, ਜਿਹੜੀ ਫੈਕਟਰ ਹੈ ਇਨਪੁਟ, ਫੈਕਟਰ ਇਨਪੁਟ, ਉਹਦੇ ਵਿੱਚ ਕੁੱਲ ਮਿਲਾ ਕੇ ਲੱਗਦੀਆਂ ਚਾਰ ਚੀਜ਼ਾਂ। ਦੇਖਿਓ ਜ਼ਰਾ, ਇੱਕ ਹੁੰਦੀ ਹੈ ਲੈਂਡ, ਦੂਜੇ ਨੰਬਰ ਤੇ ਹੁੰਦੀ ਹੈ ਲੇਬਰ, ਤੀਜੇ ਨੰਬਰ ਤੇ ਹੈ ਕੈਪੀਟਲ, ਚੌਥੇ ਨੰਬਰ ਤੇ ਹੈ ਐਂਟਰਪ੍ਰੈਨਿਓਰਸ਼ਿਪ ਬੋਲਦੇ ਆ। ਇਹ ਚੀਜ਼ਾਂ ਕੀ ਨੇ, ਜ਼ਰਾ ਧਿਆਨ ਨਾਲ ਸਮਝਣਾ। ਚਾਰ ਚੀਜ਼ਾਂ ਨੇ ਜਿਹੜੀ ਫੈਕਟਰ ਇਨਪੁਟ ਦੀ ਜਗ੍ਹਾ ਤੇ ਕੰਮ ਕਰਨਗੀਆਂ। ਜ਼ਮੀਨ ਚਾਹੀਦੀ ਹੈ ਜਿਸ ਤੇ ਖੜ ਕੇ ਕੰਮ ਕਰੋਗੇ ਜਾਂ ਬਹਿ ਕੇ ਕੰਮ ਕਰੋਗੇ ਆਬਵੀਅਸਲੀ। ਲੇਬਰ ਚਾਹੀਦੀ ਹੈ ਜਿਹੜਾ ਬੰਦਾ ਕੰਮ ਕਰੇਗਾ, ਠੀਕ, ਜਿਸ ਤੋਂ ਤੁਸੀਂ ਕੰਮ ਕਰਵਾਓਗੇ। ਕੈਪੀਟਲ ਚਾਹੀਦੀ ਹੈ, ਪੈਸੇ ਲਾ ਲਓ ਜਾਂ ਇਹ ਕਹਿ ਲਓ ਮਸ਼ੀਨਾਂ, ਮਸ਼ੀਨਾਂ ਚਾਹੀਦੀਆਂ ਨੇ ਆਪਾਂ ਨੂੰ, ਇਕਵਿਪਮੈਂਟਸ ਕੁਛ ਤਾਂ ਚਾਹੀਦੇ ਨੇ, ਤਾਂ ਹੀ ਕੰਮ ਹੋਏਗਾ। ਤੇ ਲਾਸਟ ਵਾਲੀ ਗੱਲ, ਇੱਕ ਦਿਮਾਗ ਚਾਹੀਦਾ, ਇੱਕ ਉਹ ਹਿੰਮਤੀ, ਪੰਜਾਬੀ 'ਚ ਬੋਲਦੇ ਉਦਮੀ, ਇੱਕ ਉਹ ਹਿੰਮਤੀ, ਮਿਹਨਤੀ, ਉਦਮੀ ਬੰਦਾ ਜੋ ਉੱਪਰਲੇ ਤਿੰਨ ਚੀਜ਼ਾਂ ਨੂੰ ਇਕੱਠਾ ਕਰਕੇ ਕੁਝ ਬਣਾ ਸਕੇਗਾ, ਕੁਝ ਪ੍ਰੋਡਿਊਸ ਕਰ ਸਕੇਗਾ। ਠੀਕ, ਹੁਣ ਇਹ ਬੇਸਿਕ ਜਿਹੀ ਗੱਲਾਂ ਸਮਝ ਆਈਆਂ, ਹੁਣ ਫਿਰ ਇਹ ਜਾ ਕੇ ਚੈਪਟਰ ਸਮਝ ਆਏਗਾ। ਚੱਕਰ ਕੀ ਹੈ ਇਸ ਚੈਪਟਰ ਦੇ ਵਿੱਚ, ਉਹ ਗੱਲ ਸਿਰਫ ਇਹ ਦੋ ਦੀ ਕਰਦੇ ਨੇ, ਉਹਨਾਂ ਨੇ ਇਹਦੇ ਬਾਰੇ ਗੱਲ ਨਹੀਂ ਕੀਤੀ, ਇਹਦੇ ਬਾਰੇ ਗੱਲ ਨਹੀਂ ਕੀਤੀ। ਫਿਲਹਾਲ ਇਹ ਦੋਹਾਂ ਬਾਰੇ ਗੱਲ ਕਰਕੇ ਹੀ ਪੂਰਾ ਚੈਪਟਰ ਨਿਬੇੜਿਆ ਪਿਆ। ਤਾਂ ਸਮਝੋ ਜ਼ਰਾ, ਹਾਂਜੀ, ਚੈਪਟਰ ਦਾ ਨਾਮ ਹੈਗਾ Production Function. ਤਾਂ ਬੇਸਿਕਲੀ ਪਹਿਲੀ ਗੱਲ ਤਾਂ ਇਹਨੂੰ ਪਕੜ ਲਓ, Production Function ਹੁੰਦਾ ਕੀ ਹੈ? Production Function ਸਟੱਡੀ ਕਰਦਾ ਹੈ ਫੰਕਸ਼ਨਲ ਰਿਲੇਸ਼ਨਸ਼ਿਪ, ਵੀ ਕੰਮ ਕਿਵੇਂ ਕਰਨਗੇ ਮਿਲ ਕੇ। ਕੌਣ? ਫਿਜ਼ੀਕਲ ਇਨਪੁਟ ਤੇ ਫਿਜ਼ੀਕਲ ਆਊਟਪੁੱਟ। ਫਿਜ਼ੀਕਲ ਇਨਪੁੱਟ ਤੇ ਫਿਜ਼ੀਕਲ ਆਊਟਪੁੱਟ ਦਾ ਫੰਕਸ਼ਨਲ ਰਿਲੇਸ਼ਨਸ਼ਿਪ ਕਿਹੋ ਜਿਹਾ ਹੋਵੇਗਾ? ਮਤਲਬ ਫਿਜ਼ੀਕਲ ਇਨਪੁੱਟ ਜਿਹੋ ਜਿਹੀ ਵੀ ਹੈ, ਉਹਦੇ ਨਾਲ ਫਿਜ਼ੀਕਲ ਆਊਟਪੁੱਟ ਕਿੱਦਾਂ ਦੀ ਨਿਕਲੇਗੀ? ਫਿਜ਼ੀਕਲ ਇਨਪੁੱਟ ਦਾ ਫਿਜ਼ੀਕਲ ਆਊਟਪੁੱਟ ਦੇ ਨਾਲ ਕੀ ਰਿਲੇਸ਼ਨਸ਼ਿਪ ਹੈ? ਇੱਕ ਦੇ ਘਟਣ ਨਾਲ ਦੂਜਾ ਕਿੰਨਾ ਘਟਦਾ, ਇੱਕ ਦੇ ਵਧਣ ਨਾਲ ਦੂਜਾ ਕਿੰਨਾ ਵੱਧਦਾ। ਬਸ ਉਹ ਚੀਜ਼ ਸਿੱਖਣੀ ਆਪਾਂ ਨੇ। Next line, usually it is expressed by taking two inputs. ਮੈਂ ਉੱਥੇ ਚਾਰ ਲਿਖਾਏ ਸੀਗੇ, ਇਹ ਸਿਰਫ ਦੋ ਦੀ ਗੱਲ ਕਰਦੇ ਨੇ, ਇੱਕ ਲੇਬਰ ਦੀ ਤੇ ਦੂਜੇ ਕੈਪੀਟਲ ਦੀ। ਅੱਗੇ ਦੇਖਿਓ, ਹੁਣ ਇੱਥੇ ਫੰਕਸ਼ਨ ਬਣਾਉਂਦੇ ਨੇ। ਮੈਂ ਉਸ ਦਿਨ ਵੀ ਕਿਹਾ ਸੀਗਾ, ਦੇਖੋ ਜਿਹੜਾ ਬੱਚੇ ਕੋਲ ਪਲੱਸ ਵਨ ਜਾਂ ਪਲੱਸ ਟੂ ਚ ਮੈਥਸ ਹੈ, ਉਹਨਾਂ ਨੂੰ ਪਤਾ ਲੱਗੇਗਾ ਫੰਕਸ਼ਨ ਦਾ ਮਤਲਬ ਮੇਲਾ ਨਹੀਂ ਹੁੰਦਾ, ਵਿਆਹ ਸ਼ਾਦੀ ਦਾ ਫੰਕਸ਼ਨ ਦੀ ਗੱਲ ਨਹੀਂ ਹੋ ਰਹੀ ਇੱਥੇ। ਫੰਕਸ਼ਨ ਮਤਲਬ ਇੱਕ ਫਾਰਮੂਲਾ, ਇੱਕ ਰਿਲੇਸ਼ਨਸ਼ਿਪ, ਐਸਾ ਰਿਲੇਸ਼ਨਸ਼ਿਪ ਜੋ ਸ਼ੋ ਕਰੇਗਾ ਵੀ ਭਾਈ ਆਹ ਚੀਜ਼ ਹੋ ਰਹੀ ਹੈ ਦੋ ਵੇਰੀਏਬਲਸ ਦੇ ਵਿੱਚ। ਦੇਖੋ ਕੀ ਹੈ ਇੱਥੇ, ਫੰਕਸ਼ਨ ਮੇਨ ਹੈਗਾ Qx ਦਾ, ਮਤਲਬ ਆਊਟਪੁੱਟ ਦਾ, ਕੁਆਂਟੀਟੀ ਆਫ ਆਊਟਪੁੱਟ। X ਮਤਲਬ ਕਮੋਡਿਟੀ ਕੋਈ ਵੀ ਹੋ ਸਕਦੀ ਹੈ, is equal to F of, ਐ ਬੋਲਿਆ ਜਾਂਦਾ ਫੰਕਸ਼ਨ ਆਫ ਆ ਦੋਹਾਂ ਦਾ, ਲੇਬਰ ਤੇ K ਆਪਾਂ ਕੰਸੀਡਰ ਕਰਦੇ ਕੈਪੀਟਲ ਨੂੰ। L ਵਾਸਤੇ ਲੇਬਰ ਹੈ, K ਵਾਸਤੇ ਕੈਪੀਟਲ ਹੈ ਜੀ, ਠੀਕ। ਇਹ ਦੋਹਾਂ ਦੇ ਮਿਲ ਕੇ ਕੁਆਂਟੀਟੀ ਕਿਹੋ ਜਿਹੀ ਕੱਢਣੀ ਹੈ, ਇਹ ਦੋਹਾਂ ਦੀ ਇਨਪੁਟ ਨੇ ਮਿਲ ਕੇ ਆਊਟਪੁੱਟ ਕੈਸਾ ਨਿਕਾਲਣਾ ਹੈ, ਇਹ ਬਣ ਗਿਆ ਫੰਕਸ਼ਨਲ ਰਿਲੇਸ਼ਨਸ਼ਿਪ, ਠੀਕ। ਡਿਟੇਲ ਮਾੜਾ ਜਿਹਾ, physical output Q X, L labour ਹੈ ਫਿਜ਼ੀਕਲ ਇਨਪੁੱਟ, ਤੇ K capital ਬੋਲ ਦਿੰਦੇ ਆ, ਮਸ਼ੀਨਾਂ ਬੋਲ ਦਿੰਦੇ ਆ, ਮਟੀਰੀਅਲ ਫੈਕਟਰ ਆਫ ਪ੍ਰੋਡਕਸ਼ਨ ਬੋਲ ਦਿੰਦੇ ਆ, ਠੀਕ। ਮਸ਼ੀਨਾਂ ਵਗੈਰਾ, ਇਕਵਿਪਮੈਂਟਸ ਵਗੈਰਾ, ਸੰਦ ਵਗੈਰਾ, ਜਿਹਦੇ ਨਾਲ ਤੁਸੀਂ ਆਊਟਪੁੱਟ ਕੱਢੋਗੇ। ਤੇ ਅਗਲੀ ਗੱਲ ਫੈਕਟਰਸ ਆਫ ਪ੍ਰੋਡਕਸ਼ਨ, ਬੜਾ ਛੋਟਾ ਜਿਹਾ ਤੇ ਬੜਾ ਪਿਆਰਾ ਜਿਹਾ ਟੌਪਿਕ ਹੈ। ਕੁਝ ਵੀ ਪ੍ਰੋਡਿਊਸ ਕਰਨਾ, ਦੋ ਤਰ੍ਹਾਂ ਦੇ ਫੈਕਟਰ ਹੁੰਦੇ ਨੇ। ਵੈਸੇ ਤਾਂ ਮੈਂ ਤੁਹਾਨੂੰ ਉੱਥੇ ਚਾਰ, ਫਿਲਹਾਲ ਬੁੱਕ ਵਾਲਾ ਦੇਖੀਏ ਕਿ MICROECONOMICS ਦੇ ਵਿੱਚੋਂ ਕਿੰਨੇ ਕੁ ਲਿਮਿਟਡ ਜੀ ਗੱਲ ਕਰਦੇ। ਦੇਖੋ, ਦੋ ਤਰ੍ਹਾਂ ਦੇ ਫੈਕਟਰਸ ਹੋਣਗੇ, ਇੱਕ ਫਿਕਸਡ ਹੁੰਦੇ ਨੇ, ਇੱਕ ਵੇਰੀਏਬਲ ਨੇ। ਫਿਕਸਡ ਫੈਕਟਰ ਜਿਹੜੇ ਫਿਕਸ ਰਹਿਣਗੇ, ਚੇਂਜ ਨਹੀਂ ਹੋਣਗੇ। ਵੇਰੀਏਬਲ ਫੈਕਟਰ ਜੋ ਚੇਂਜ ਹੋ ਜਾਣ। ਹੁਣ ਇਹ ਚੇਂਜ ਨਹੀਂ ਹੋਣਗੇ, ਚੇਂਜ ਹੋ ਜਾਣਗੇ ਦਾ ਚੱਕਰ ਕੀ ਹੈ, ਧਿਆਨ ਨਾਲ ਸਮਝਣਾ। ਫਿਕਸਡ ਫੈਕਟਰ ਆਮ ਤੌਰ ਤੇ ਚੇਂਜ ਨਹੀਂ ਹੋਣਗੇ। ਇਹ ਆਮ ਕਿੰਨਾ ਕੁ ਆਮ ਹੈ?
ਇਸ ਨੂੰ ਸਮਝਣਾ ਜ਼ਰੂਰੀ ਹੈ। ਪਹਿਲਾਂ ਡੈਫੀਨੇਸ਼ਨ ਸਮਝੋ। Fixed factor which does not change with the change in volume of output. ਜਦੋਂ ਆਪਾਂ ਆਊਟਪੁੱਟ ਵਧਾਣੀ ਹੈ, ਉਹਦਾ ਵੋਲਿਊਮ ਵਧਾਉਣਾ ਹੈ, ਤਾਂ ਫਿਕਸਡ ਫੈਕਟਰ ਨਾਰਮਲੀ ਚੇਂਜ ਨਹੀਂ ਕੀਤੇ ਜਾਂਦੇ। ਮੰਨ ਕੇ ਚਲੋ ਇੱਕ ਬੇਕਰੀ ਵਾਲਾ ਬੰਦਾ ਹੈ, ਉਹਨੂੰ ਕੇਕ ਦਾ ਆਰਡਰ ਮਿਲ ਗਿਆ ਕਿ ਆਪਾਂ ਉਹਨੇ ਵੀ ਅਗਲੇ ਹਫਤੇ ਬਹੁਤ ਸਾਰੀ ਪੇਸਟਰੀਜ਼ ਤੇ ਕੇਕ ਪ੍ਰੋਡਿਊਸ ਕਰਕੇ ਦੇਣੇ ਨੇ। ਹੁਣ ਤੁਸੀਂ ਆਪ ਸੋਚੋ, ਉਹ ਬਹੁਤ ਸਾਰੀ ਪੇਸਟਰੀਜ਼ ਬਣਾਉਣ ਵਾਸਤੇ ਜਾਂ ਕੇਕ ਬਣਾਉਣ ਵਾਸਤੇ ਮਸ਼ੀਨਾਂ ਥੋੜ੍ਹੀ ਹੋਰ ਖਰੀਦੂਗਾ। ਉਹਨੇ ਅਗਲੇ ਹਫਤੇ ਆਰਡਰ ਕਲੀਅਰ ਕਰਨਾ, ਠੀਕ ਹੈ ਨਾ? ਹਫਤੇ ਦਾ ਆਰਡਰ ਉਹਨੇ ਕਲੀਅਰ ਕਰਨਾ, ਕਿੰਨਾ ਕੁ ਬੜਾ ਮਹਿੰਗਾ ਆਰਡਰ ਥੋੜ੍ਹੀ ਹੋਊਗਾ। ਉਹ ਇੱਕੋ ਦਮ ਮਸ਼ੀਨਾਂ ਨਹੀਂ ਖਰੀਦੇਗਾ, ਹਾਂ ਲੇਬਰ ਵਧਾ ਲੇਗਾ। ਲੇਬਰ ਵਧਾ ਕੇ, ਆਪਣੇ ਬੰਦੇ ਵਧਾ ਕੇ ਉਹ ਪ੍ਰੋਡਕਸ਼ਨ ਤੇਜ਼ ਕਰ ਦੇਗਾ। ਠੀਕ। ਫਿਕਸਡ ਫੈਕਟਰ ਮਸ਼ੀਨਾਂ ਹੁੰਦੀਆਂ ਨੇ, ਮੈਂ ਇੱਥੇ ਐਗਜ਼ਾਮਪਲ ਜਗ੍ਹਾ ਛੱਡੀ ਪਈ ਸੀਗੀ, ਜਿਹੜੇ ਨਹੀਂ ਚੇਂਜ ਹੁੰਦੇ ਨਾਰਮਲੀ, ਮਸ਼ੀਨਸ ਵਗੈਰਾ। ਤੇ ਵੇਰੀਏਬਲ ਫੈਕਟਰ ਜਿਹੜੇ ਚੇਂਜ ਹੋ ਜਾਂਦੇ ਨੇ ਵੋਲਿਊਮ ਆਫ ਆਊਟਪੁੱਟ ਦੇ ਚੇਂਜ ਹੋਣ ਨਾਲ। ਹੁਣ ਉਸੇ ਹੀ ਬੇਕਰੀ ਵਾਲੇ ਨੂੰ ਦੇਖੋ, ਉਹਨੇ ਪ੍ਰੋਡਕਸ਼ਨ ਤਾਂ ਵਧਾਣੀ ਵਧਾਣੀ ਹੈ, ਮਸ਼ੀਨਾਂ ਵਧਾ ਨਹੀਂ ਸਕਦਾ ਥੋੜੇ ਟਾਈਮ 'ਚ ਇੱਕਦਮ। ਇੱਕ ਹਫ਼ਤੇ ਦੇ ਵਿੱਚ ਉਹ ਕਿੱਥੋਂ ਲੱਖਾਂ ਰੁਪਏ ਲਾ ਕੇ ਨਵੀਂ ਮਸ਼ੀਨ ਲੈ ਕੇ ਆਵੇ? ਠੀਕ ਹੈ। ਓਵਨ ਜਿਹੜੇ ਬੇਕਰੀ ਵਾਲੇ ਕੋਲ ਪਏ ਹੁੰਦੇ ਨੇ, ਵੱਡੇ ਵੱਡੇ ਓਵਨ ਹੁੰਦੇ ਨੇ, ਉਹ ਲੱਖਾਂ ਰੁਪਏ ਦੇ ਓਵਨ ਨੇ, ਬੜੇ ਮਹਿੰਗੇ ਓਵਨ ਹੁੰਦੇ ਨੇ ਉਹ। ਤੇ ਉਹ ਅਗਰ ਉਹਨੇ ਪ੍ਰੋਡਕਸ਼ਨ ਉਹਨੇ ਆਪਣੀ ਵਧਾਣੀ ਹੈ ਥੋੜੀ ਦੇਰ ਵਾਸਤੇ, ਹੁਣ ਕਿਹੜਾ ਵੀ ਆਪਣਾ ਉਹਨੂੰ ਕਿਹੜਾ ਹਰ ਰੋਜ਼ ਦੀ ਆਰਡਰ ਮਿਲ ਰਿਹਾ, ਉਹਨੂੰ ਆਰਡਰ ਮਿਲਿਆ ਸਿਰਫ ਹਫ਼ਤੇ ਬਾਅਦ ਦਾ ਇੱਕ ਆਰਡਰ ਮਿਲਿਆ ਉਹਨੂੰ, ਠੀਕ। ਤਾਂ ਉਸ ਟਾਈਮ ਵਾਸਤੇ ਉਹ ਵੋਲਿਊਮ ਆਫ ਆਊਟਪੁੱਟ ਵਧਾਏਗਾ। ਵੋਲਿਊਮ ਆਫ ਆਊਟਪੁੱਟ ਮਿਟ ਗਿਆ। ਉਹ ਵੋਲਿਊਮ ਆਫ ਆਊਟਪੁੱਟ ਵਧਾ ਲੇਗਾ। ਕਿਵੇਂ ਉਹ ਵਧਾਏਗਾ ਜੀ? ਲੇਬਰ ਨੂੰ। ਠੀਕ, ਕਲੀਅਰ ਹੈ? ਇੱਕ ਫਿਕਸਡ ਫੈਕਟਰ ਹੁੰਦੇ ਨੇ ਜੋ ਆਮ ਕਰਕੇ ਚੇਂਜ ਨਹੀਂ ਹੁੰਦੇ, ਮਤਲਬ ਵੋਲਿਊਮ ਆਫ ਆਊਟਪੁੱਟ ਦੇ ਨਾਲ ਉਹ ਚੇਂਜ ਨਹੀਂ ਹੋਣਗੇ ਜੀ। ਵੇਰੀਏਬਲ ਫੈਕਟਰ ਉਹ ਵੋਲਿਊਮ ਆਫ ਆਊਟਪੁੱਟ ਦੇ ਨਾਲ ਚੇਂਜ ਹੋਣਗੇ। ਠੀਕ। ਅੱਛਾ, ਇੱਕ ਚੀਜ਼ ਹੋਰ ਵੀ ਦੱਸਦਾ ਤੁਹਾਨੂੰ, ਬੜਾ ਇੱਕ ਇੰਪੋਰਟੈਂਟ ਪੁਆਇੰਟ। ਇੱਕ ਬੱਚੇ ਨੇ ਪੁੱਛਿਆ ਸੀਗਾ ਲਾਸਟ ਟਾਈਮ, ਉਹ ਬੱਚੇ ਨੇ ਕਿਹਾ ਵੀ ਸਰ ਜੀ, ਅਗਰ ਆਊਟਪੁੱਟ ਘੱਟ ਜਾਵੇ, ਮਤਲਬ ਅਗਰ ਆਊਟਪੁੱਟ ਘਟਾਣੀ ਹੋਵੇ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਕਿ ਭਾਈ ਬੇਕਰੀ ਵਾਲੇ ਨੂੰ ਆਰਡਰ ਮਿਲ ਗਿਆ ਵੀ ਉਹਨੇ ਜ਼ਿਆਦਾ ਕੇਕ ਬਣਾਉਣੇ ਨੇ, ਜ਼ਿਆਦਾ ਪੇਸਟਰੀਜ਼ ਬਣਾਉਣੀਆਂ ਨੇ। ਮੰਨ ਕੇ ਚਲੋ ਉਹਦਾ ਦਸ ਦਿਨ ਐਵੇਂ ਨਿਕਲ ਗਏ, ਉਹਨੂੰ ਪਤਾ ਵੀ ਕੰਮ ਆ ਹੀ ਨਹੀਂ ਰਿਹਾ, ਕੰਮ ਘੱਟ ਗਿਆ। ਅਗਰ ਹੁਣ ਉਹਦਾ ਕੰਮ ਘੱਟ ਗਿਆ, ਠੀਕ ਹੈ, ਸਪੋਜ਼ ਕਰੋ ਜੂਨ ਦਾ ਮਹੀਨਾ ਹੈ, ਜੂਨ ਦੇ ਮਹੀਨੇ 'ਚ ਨਾਰਮਲੀ ਬਾਜ਼ਾਰ 'ਚ ਮੰਦੀ ਪੈ ਜਾਂਦੀ ਹੈ, ਚਾਹੇ ਕੱਪੜੇ ਦੀ ਮਾਰਕੀਟ ਹੈ, ਚਾਹੇ ਖਾਣ ਪੀਣ ਦੀ ਮਾਰਕੀਟ ਹੈ। ਜ਼ਿਆਦਾਤਰ ਲੋਕ ਬੇਕਰੀ ਦਾ ਸਮਾਨ ਵੀ ਘੱਟ ਖਾਂਦੇ ਨੇ ਗਰਮੀ ਕਰਕੇ, ਵੀ ਥੋੜ੍ਹੀ ਜਿਹੀ ਪ੍ਰੋਬਲਮ ਨਾ ਹੋ ਜਾਏ ਸਰੀਰ ਨੂੰ। ਤੇ ਹੁਣ ਤੁਸੀਂ ਇਹ ਦੇਖੋ, ਉਸ ਟਾਈਮ ਤੇ ਉਹਦਾ ਕੰਮ ਘੱਟ ਗਿਆ ਮਹੀਨੇ ਕੁ ਵਾਸਤੇ, ਉਹ ਮਹੀਨੇ ਵਾਸਤੇ ਆਪਣੀ ਲੇਬਰ ਘਟਾ ਦੂਗਾ, ਪਰ ਤੁਹਾਨੂੰ ਲੱਗਦਾ ਉਹ ਮਸ਼ੀਨਾਂ ਵੇਚ ਦੂਗਾ? ਹੂੰ ਮਸ਼ੀਨਾਂ ਕਿਉਂ ਵੇਚੂਗਾ ਅਗਲਾ? ਉਹਨੂੰ ਪਤਾ ਮੈਂ ਮਸ਼ੀਨਾਂ ਵੇਚਤੀਆਂ, ਲੈ ਇਹ ਤਾਂ ਬੜਾ ਗਲਤ ਕੰਮ ਹੋ ਜਾਊਗਾ, ਮਸ਼ੀਨਾਂ ਦੁਬਾਰਾ ਲੈਣੀ ਸੌਖੀਆਂ ਪਈਆਂ ਕਿਤੇ। ਹਾਂ, ਲੇਬਰ ਨੂੰ ਉਹ ਕਹਿ ਸਕਦਾ ਵੀ ਭਾਈ ਤੁਸੀਂ ਮੇਰੇ ਕੋਲ ਮਹੀਨਾ ਕੰਮ ਨਹੀਂ ਹੈਗਾ, ਜਿੱਥੇ ਮੇਰੇ ਕੋਲ ਪੰਜ ਬੰਦੇ ਲੱਗੇ ਹੋਏ ਨੇ, ਐਂ ਕਰੋ ਦੋ ਤੁਸੀਂ ਹਟ ਜਾਓ, ਤੁਹਾਨੂੰ ਫੇਰ ਬੁਲਾ ਲੂੰ ਕਦੇ ਮੈਂ ਜਦੋਂ ਇੱਥੇ ਕੰਮ ਹੋਇਆ, ਮੈਨੂੰ ਸਿਰਫ ਤਿੰਨ ਬੰਦੇ ਦੀ ਲੋੜ ਹੈ।
ਠੀਕ। ਵੇਰੀਏਬਲ ਫੈਕਟਰ ਲੇਬਰ ਹੈ, ਫਿਕਸਡ ਫੈਕਟਰ ਮਸ਼ੀਨਾਂ ਨੇ ਜਿਹੜੀਆਂ ਚੇਂਜ ਨਹੀਂ ਹੁੰਦੀਆਂ, ਲੇਬਰ ਚੇਂਜ ਹੋ ਜਾਂਦੀ ਹੈ। ਨੈਕਸਟ।